बलकार कहता है कि आम को खास लिख रहा हूँ, मानो अपना इतिहास लिख रहा हूँ। लिख रहा हूँ अपने वजूद का एक किस्सा, यानी बकवास लिख रहा हूँ। ज़र्द की ज़िद के कैनवस पे दर्द को मैं आस लिख रहा हूँ। सच कहूँ तो तेरा हिजर है जो जाना, एक बेवास लिख रहा हूँ।
ਕੁੜੀ ਧੋਖਾ ਦੇ ਗਈ ਯਾਰ ਮੈਨੂੰ ਕਿ ਬੜੀਆਂ ਗੱਲਾਂ ਨੇ ਤੈਨੂੰ ਕਹਿਣ ਨੂੰ, ਬੜੀਆਂ ਗੱਲਾਂ ਨੇ ਤੈਨੂੰ ਕਹਿਣ ਨੂੰ, ਮੈਂ ਤੇਲ ਵੀ ਲਾ ਲਿਆ ਸਾਈਕਲ ਦੀ ਚੈਨ ਨੂੰ, ਹੁਣ ਭੱਜ।
ਬਣਦਾ ਕਿਉਂ ਨੀ ਕੁਝ ਏਦਾਂ ਤੈਨੂੰ ਲੱਗੂਗਾ। ਅੱਜ ਰਾਤ ਜੇ ਹਨੇਰੀ, ਕੱਲ ਸੂਰਜ ਵੀ ਮੱਕੂਗਾ। ਬਣਦਾ ਕਿਉਂ ਨੀ ਕੁਝ ਏਦਾਂ ਤੈਨੂੰ ਲੱਗੂਗਾ।
ਦੋਵਾਂ ਤੂੰ ਤੇ ਮੈਂ।
ਕਹਿੰਦੇ ਨੇ ਕੈਨੇਡਾ 'ਚ ਪੰਜਾਬ ਵੱਸਦਾ। ਇਸ ਦਾ ਇੱਕ ਨਜ਼ਾਰਾ ਕੈਨੇਡਾ ਦੇ ਸ਼ਹਿਰ ਸਰੀ ਦੇ ਇੱਕ ਰੈਸਟੋਰੈਂਟ ਪੰਜ ਤਾਰਾ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਆਲ ਇਨ ਆਲ ਕਲੱਬ ਵੱਲੋਂ ਉੱਭਰਦੇ ਕਲਾਕਾਰਾਂ ਦੀ ਮਹਿਫਲ ਲਾਈ ਗਈ, ਜਿਸ ਵਿੱਚ ਪੰਜਾਬੀ ਗਾਇਕੀ ਤੇ ਕਾਮੇਡੀ ਦਾ ਦੌਰ ਚੱਲਿਆ। ਇਸ ਮੌਕੇ ਸੰਸਦ ਮੈਂਬਰ ਸੁੱਖ ਧਾਲੀਵਾਲ ਮੁੱਖ ਮਹਿਮਾਨ ਵਜੋਂ ਪੁੱਜੇ ਤੇ ਉਹਨਾਂ ਉੱਭਰਦੇ ਕਲਾਕਾਰਾਂ ਨੂੰ ਥਾਪੜਾ ਦਿੱਤਾ। ਆਓ ਤੁਹਾਨੂੰ ਸਰੀ ਦੇ ਪੰਜ ਤਾਰਾ 'ਚ ਲੱਗੀ ਪੰਜਾਬੀਆਂ ਦੀ ਮਹਿਫਲ ਦੀ ਰਿਪੋਰਟ ਦਿਖਾਉਂਦੇ ਹਾਂ।
This platform, last one I missed, and in fact, I traveled all the way from Edmonton today to be sure that I would be on this stage. And I want to congratulate each and every one of you. It starts somewhere, but I can tell you there's a lot of talent in this room, and one day you will find out that there will be many, many of us that will be coming to make sure that we listen to you and enjoy the dream that you have that becomes our dream. So ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਸਰੀ ਦਾ ਡ੍ਰੀਮ ਕਹਿੰਦੇ ਆ ਵੀ ਮੈਂ ਵੀ ਇੱਕ ਆਮ ਸਧਾਰਨ ਇਨਸਾਨ, ਇੱਕ ਸਧਾਰਨ ਪਰਿਵਾਰ ਚੋਂ, ਵਰਕਿੰਗ ਕਲਾਸ ਫੈਮਿਲੀ ਚੋਂ ਉੱਠ ਕੇ ਇੰਜੀਨੀਅਰਿੰਗ ਦੀ ਵਿੱਦਿਆ ਉੱਥੋਂ ਲਈ, ਇੱਥੇ ਆ ਕੇ ਵੀ ਡਿਗਰੀਆਂ ਕੀਤੀਆਂ ਇੰਜੀਨੀਅਰਿੰਗ ਦੀਆਂ, ਪਰ ਉਹ ਕਿਸੇ ਕੰਮ ਨਹੀਂ ਆਈਆਂ। ਪ੍ਰੋਫੈਸ਼ਨਲ ਇੰਜੀਨੀਅਰ ਬਣਿਆ, ਲੈਂਡ ਸਰਵੇਅਰ ਬਣਿਆ, ਆਪਣਾ ਸਮਾਲ ਬਿਜ਼ਨਸ ਸ਼ੁਰੂ ਕੀਤਾ। ਔਰ ਉਸ ਤੋਂ ਬਾਅਦ ਕਿਉਂਕਿ ਇੱਕ ਆਪਾਂ ਜਦੋਂ ਡ੍ਰੀਮ ਲੈ ਕੇ ਚੱਲਦੇ ਆ ਨਾ, ਉਹ ਪੂਰਾ ਹੋ ਜਾਂਦਾ। ਤੇ ਇਹ ਸੋਚਿਆ, ਫਿਰ ਪਾਲ ਮਾਰਟਨ ਮਿਲ ਗਏ ਮੈਨੂੰ 1990 ਜਦੋਂ ਮੈਂ ਥਰਡ ਡਿਗਰੀ ਆਪਣੀ ਗ੍ਰੈਜੂਏਟ ਹੋਇਆ ਯੂਨੀਵਰਸਿਟੀ ਕੈਲਗਰੀ ਤੋਂ, ਤਾਂ ਉਹਨਾਂ ਨੇ ਮੈਨੂੰ ਜਿਹੜਾ ਸੀ ਇੱਧਰ ਨੂੰ ਪ੍ਰੇਰਿਤ ਕੀਤਾ and eventually I became the member of parliament 2006. The first time in this riding the Liberal won after 1949. So 65 ਸਾਲ ਬਾਅਦ ਜਾ ਕੇ ਲਿਬਰਲ ਚੁਣਿਆ ਸੀ ਐਂਡ ਇੰਨਾ ਪਿਆਰ ਦਿੱਤਾ ਲੋਕਾਂ ਨੇ ਕਿ ਉਹਦਾ ਸਦਕਾ ਮੈਂ ਆਪਣੀ ਇੰਜੀਨੀਅਰਿੰਗ, ਬਿਜ਼ਨਸ, ਲੈਂਡ ਸਰਵੇਇੰਗ ਵੀ ਛੱਡ ਕੇ ਇੱਕ ਲੋਕਾਂ ਦੇ ਵਿੱਚ ਪਿਆਰ 'ਚ ਜਿਹੜਾ ਸੀਗਾ ਉਹ ਰੁੱਝ ਗਿਆ। ਤੇ ਤੁਸੀਂ ਵੀ ਇਦਾਂ ਹੀ ਆ, ਕਿਉਂਕਿ ਤੁਸੀਂ ਵੀ ਇੱਕ ਡ੍ਰੀਮ ਲੈ ਕੇ ਜਿਹੜਾ ਸੀਗਾ ਅਸੀਂ ਕੁਛ ਇਹ ਜੰਮੇ ਜਾਂ ਇੱਥੇ ਕੈਨੇਡਾ ਆਏ, ਪਰ ਇਹੀ ਡ੍ਰੀਮ ਜਿਹੜਾ ਹੈਗਾ ਹਰ ਇੱਕ ਜਿਹੜਾ ਹੈਗਾ ਉਹ ਲਿਵ ਕਰੂ। ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਤੁਸੀਂ ਤਰੱਕੀਆਂ ਕਰੋ, ਖੁਸ਼ੀਆਂ ਮਾਣੋ। ਤੇ ਬਹੁਤ ਬਹੁਤ ਧੰਨਵਾਦ, ਚੜ੍ਹਦੀ ਕਲਾ ਚ ਰਹੋ ਐਂਡ ਪਾਰਟਿਕੂਲਰਲੀ ਤੇਰੀ ਲੀਡਰਸ਼ਿਪ ਜਿਹੜੀ ਆ ਚਰਨ, that's great, ਕਿਉਂਕਿ who can provide a platform like this? Nobody. ਤੇ ਬਾਕੀ ਸਾਡੇ ਚ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਮੀਡੀਆ ਦੇ ਕਾਰਨਾ ਖੁਦ ਪੰਜਾਬ ਤੋਂ ਆਏ ਹੋਏ, ਹਿੰਦੁਸਤਾਨ ਤੋਂ, ਸਰਦਾਰ ਤਰਲੋਚਨ ਸਿੰਘ, ਇਹਨਾਂ ਨੂੰ ਵੀ ਮੈਨੂੰ ਕਈ ਵਾਰ ਮੌਕਾ ਮਿਲਿਆ ਉੱਥੇ ਮਿਲਣ ਦਾ। ਜਦੋਂ ਪੰਜ ਤਾਰਾ ਦੀ ਗੱਲ ਕਰਦੇ ਆ ਤਾਂ ਮੈਨੂੰ ਇਹ ਅੱਜ ਫੋਟੋ ਦਿਖਾਉਂਦੇ ਸੀ, I was looking much younger. ਤੇ ਉਦੋਂ 2011 ਦੇ ਵਿੱਚ ਜਦੋਂ ਮੈਂ ਮੈਂਬਰ ਆਫ ਪਾਰਲੀਮੈਂਟ ਉਸ ਵੇਲੇ ਸੀਗਾ ਤੇ ਮੈਂ ਉਦੋਂ ਖੰਨੇ ਗਿਆ, ਸਰਦਾਰ ਰਣਜੀਤ ਸਿੰਘ ਇਹਨਾਂ ਦੇ, ਨਿੰਦਰ ਉਹਨਾਂ ਦੇ ਡੈਡ ਆ, ਉਹਨਾਂ ਨੇ ਮੈਨੂੰ ਬੁਲਾਇਆ। ਸੋ ਘਰ ਘਰ 'ਚ ਜਿਹੜੀਆਂ ਯਾਦਾਂ ਜਿਹੜੀਆਂ ਨੇ ਉਹ ਜੁੜੀਆਂ ਹੋਈਆਂ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਕਿ ਇਹਨਾਂ ਨੇ ਅੱਜ ਇਹ ਵੈਨਿਊ ਤੁਹਾਨੂੰ ਦਿੱਤਾ। ਸੋ ਇੱਥੇ ਹੀ ਖਿਮਾ ਦਾ ਜਾਚਕ। Let's enjoy rest of the evening and looking forward to joining you in future events that you put together. Very best. Congratulations.